ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਜਾਣੀ ਕਿ 23 ਨਵੰਬਰ 2024 ਕਿਵੇਂ ਦਾ ਰਹਿਣ ਵਾਲਾ ਹੈ ਤੇ ਆਉਂਦੀ ਕੱਲ੍ਹ ਦੀ ਵੀ ਅਪਡੇਟ 24 ਨਵੰਬਰ ਦੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਨੂੰ ਬੱਦਲਬਾਈ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਦਿਨ ਦੇ ਵੇਲੇ ਬਹੁਤੇ ਹਿੱਸੇ ਵਿੱਚ ਕਿਣਮਣ ਕਣੀ ਦੀ ਖਬਰਾਂ ਆਈਆਂ ਨੇ। ਖਾਸ ਤੌਰ ਤੋਂ ਸਾਨੂੰ ਜਿਹੜੀ ਬੈਲਟ ਅੰਮ੍ਰਿਤਸਰ ਤੋਂ ਅੱਗੇ ਅਤੇ ਹੁਸ਼ਿਆਰਪੁਰ ਨਵਾਂ ਸ਼ਹਿਰ ਦੇ ਵਿਚਕਾਰ, ਇਹਦੇ ਵਿੱਚ ਕਿਣਮਣ ਕਣੀ ਦੀ ਖਬਰਾਂ ਆਈਆਂ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ ਹੈ, ਕਿਣਮਣ ਕਣੀ ਹੋਈ ਹੈ ਜਾਂ ਨਹੀਂ। ਚੈਨਲ ਤੇ ਨਵੇਂ ਹੋ ਤਾਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ ਤੇ ਤੁਸੀਂ ਜਾਣਕਾਰੀ ਲੈ ਕੇ ਆਪਣੇ ਧੰਦੇ ਦੇ ਵਿੱਚ ਸਹਾਇਕ ਹੋ ਸਕੋ। ਬੱਦਲੀ ਸਿਸਟਮ ਸਾਨੂੰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਦੁਆਬੇ ਅਤੇ ਮਾਲਵੇ ਇਲਾਕੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਠਿੰਡਾ, ਸੰਗਰੂਰ, ਮਾਨਸਾ, ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ, ਮੋਹਾਲੀ, ਲੁਧਿਆਣਾ, ਮੋਗਾ, ਥੋੜ੍ਹਾ ਬਹੁਤਾ ਹਿੱਸਾ ਜਲੰਧਰ ਦਾ, ਉਸ ਤੋਂ ਅੱਗੇ ਹੁਸ਼ਿਆਰਪੁਰ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ, ਨੰਗਲ, ਇਹਨਾਂ ਵਿੱਚ ਬੱਦਲਬਾਈ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਦੋ ਜਗ੍ਹਾ ਤੋਂ ਹਲਕੇ ਤੋਂ ਦਰਮਿਆਨੀ ਕਿਣਮਣ ਕਣੀ ਦੀ ਖਬਰਾਂ ਆਈਆਂ ਨੇ, ਕੋਈ ਵੱਡੇ ਮੀਂਹ ਦੇ ਸਪੈਲ ਦੀ ਖਬਰ ਕਿਤੋਂ ਵੀ ਨਹੀਂ ਆਈ। ਰਾਤ ਦੇ ਵੇਲੇ ਇਸੇ ਤਰੀਕੇ ਨਾਲ ਨਿੱਘਾ ਮਾਹੌਲ ਬਣਿਆ ਰਹੇਗਾ। ਅੱਜ ਰਾਤ ਦਾ ਤਾਪਮਾਨ ਥੋੜ੍ਹਾ ਜਿਹਾ ਨਿੱਘਾ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਬੱਦਲਬਾਈ ਦੇ ਕਾਰਨ ਥੋੜ੍ਹਾ ਜਿਹਾ ਤਾਪਮਾਨ ਨਿੱਘਾ ਅੱਜ ਸਾਨੂੰ ਮਹਿਸੂਸ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੀ, ਤਾਂ ਮੌਸਮ ਫਿਲਹਾਲ ਸਾਨੂੰ ਠੀਕ ਠਾਕ ਅੱਜ ਰਾਤ ਕਿਣਮਣ ਕਣੀ ਦੀਆਂ ਖਬਰਾਂ ਘੱਟ ਹੀ ਨੇ। ਵੱਡੀ ਉਮੀਦ ਕੋਈ ਮੀਂਹ ਦੀ ਹਜੇ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਤਾਪਮਾਨ ਥੋੜ੍ਹਾ ਜਿਹਾ ਨਿੱਘਾ ਰਹਿਣ ਕਾਰਨ ਅੱਜ ਤਾਪਮਾਨ ਰਾਤ ਦਾ 14-15 ਡਿਗਰੀ, ਮੈਕਸੀਮਮ 16 ਡਿਗਰੀ ਤੱਕ ਜਾ ਸਕਦਾ ਹੈ, ਪਰ ਐਵਰੇਜ ਤਾਪਮਾਨ ਠੀਕ ਠਾਕ ਹੀ ਬਣਿਆ ਰਹੇਗਾ। ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਦੀ ਵਾਪਸੀ ਹੋਈ ਹੈ, ਜਿਸ ਦੇ ਕਾਰਨ ਸਾਨੂੰ ਪਹਾੜੀ ਖੇਤਰਾਂ ਵਿੱਚੋਂ ਬੱਦਲੀ ਸਿਸਟਮ ਪੰਜਾਬ ਵੱਲ ਐਂਟਰ ਕਰਦੇ ਦਿਖਾਈ ਦੇ ਰਹੇ ਨੇ। ਹੁਣ ਗੱਲ ਕਰ ਲੈਂਦੇ ਹਾਂ ਕੱਲ੍ਹ ਦੇ ਮੌਸਮ ਦੀ, ਯਾਨੀ ਕਿ 24 ਸਤੰਬਰ ਦੀ, ਸੌਰੀ 24 ਨਵੰਬਰ ਦੀ। 24 ਨਵੰਬਰ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਬੱਦਲਬਾਈ ਸਾਨੂੰ ਕੱਲ੍ਹ ਵੀ ਦੇਖਣ ਨੂੰ ਮਿਲੇਗੀ, ਜਿਸ ਦਾ ਅਸਰ ਇਹ ਹੋਵੇਗਾ ਕਿ ਹਲਕੇ ਦਰਮਿਆਨੀ ਕਿਣਮਣ ਕਣੀ ਅੱਜ ਦੀ ਤਰ੍ਹਾਂ ਤੇ ਸਾਰਾ ਦਿਨ ਬੱਦਲ ਛਾਏ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਸਾਨਾਂ ਦੇ ਲਈ ਚੰਗੀ ਗੱਲ ਇਹ ਹੈ, ਕੋਈ ਵੱਡੇ ਮੀਂਹ ਦੇ ਅਲਰਟ ਫਿਲਹਾਲ ਜਾਰੀ ਨਹੀਂ ਹੋਏ ਤੇ ਲਗਭਗ 27 ਤਰੀਕ ਤੋਂ ਬਾਅਦ ਦੁਬਾਰਾ ਤੋਂ ਸੰਘਣੀ ਧੁੰਦ ਦੇ ਅਲਰਟ ਜਾਰੀ ਹੋਏ ਨੇ। ਗੱਲ ਕੀਤੀ ਜਾਵੇ ਤਾਂ 24, 25, 26 ਮੌਸਮ ਠੀਕ ਹੈ, ਧੁੰਦ ਤੋਂ ਵੀ ਹਜੇ ਰਾਹਤ ਹੈ, ਪਰ 26 ਤਰੀਕ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਾਨੂੰ ਸੰਘਣੀ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਆਪਣੇ ਕਿਸਾਨੀ ਧੰਦੇ ਦੇ ਵਿੱਚ ਲਾਹੇਵੰਦ ਹੋ ਸਕੋ। ਬਣੇ ਰਹੋ ਚੈਨਲ YouTube Wale Farmer ਤੇ, ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਕੱਲ੍ਹ ਦੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।